ਸਵਾਗਤ ਆ ਦੋਸਤੋ ਤੁਹਾਡਾ ਸਾਰਿਆਂ ਦਾ Baba Jita Stud Farm YouTube channel ਅਤੇ ਫੇਸਬੁੱਕ ਪੇਜ ਦੇ ਉੱਤੇ ਬਲੌਗ ਦੇ ਵਿੱਚ ਸਵਾਗਤ ਆ ਦੋਸਤੋ ਤੁਹਾਡਾ। ਅੱਜ ਤੁਹਾਨੂੰ ਮੁਕਤਸਰ ਜਾਣ ਤੋਂ ਪਹਿਲਾਂ ਜਾਨਵਰ ਦਿਖਾਉਣੇ ਆਪਣੇ। ਹੁਸਨਾ ਦਾ ਚੱਲਿਆ ਆਪਣਾ ਨਵੇਂ ਘਰੇ। ਲਓ ਜੀ, ਇਹ ਚੜਿਆ ਹੋਇਆ ਹੁਸਨਾ, ਹੁਸਨ ਕਾਂਟਾ। ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਦੂਜੇ ਜਾਨਵਰ ਜਿਹੜੇ ਜਿਹੜੇ ਖੜੇ ਆ ਫਾਰਮ ਤੇ। ਇੱਕ ਵੀਡੀਓ ਬਲੌਗ ਵਾਂਗੂ ਪਾ ਦਿੰਦੇ ਆ, ਜਾਨਵਰ ਖੜੇ ਆ ਤੇ ਜਾਨਵਰ ਲੈ ਖੜੇ ਆ। ਤੇ ਮੁਕਤਸਰ ਮਿਲਦੇ ਆ ਨਵੇਂ ਜਾਨਵਰਾਂ ਦੇ ਨਾਲ। ਪਸ਼ੂਆਂ ਤੇ ਪੱਲੜ ਪੁੱਲੜ ਨੱਪੇ ਹੋਏ ਆ, ਠੰਡ ਪੈਂਦੀ ਬਹੁਤ, ਰੱਬ ਦਾ ਸੂਰਜ ਵੀ ਨਹੀਂ ਦਿਖਾਉਂਦਾ। ਆਹ ਖੜਾ ਜੈਰਾਜ। ਜੈਜੂ ਕਿਵੇਂ ਆ? ਉਹ ਜੈਰਾਜ ਓਏ, ਬੰਨਿਆ ਹੋਇਆ ਜੀ, ਥੋੜਾ ਜਿਹਾ ਰੁੱਸ ਜਾਂਦਾ ਬੰਨਣ ਆ। ਓਏ ਜੈਰਾਜ ਓਏ। ਤੇ ਉਸ ਤੋਂ ਬਾਅਦ ਖੜੀਆਂ ਆਪਣੀਆਂ ਘੋੜੀਆਂ। ਇਹ ਆ ਜੀ ਮਾਰਵਾੜੀ ਘੋੜੀ, ਮੱਥੇ ਪਟਾ, ਦੋ ਪੈਰ ਚਿੱਟੇ, ਸੱਠੋਂ ਉੱਪਰ ਇਹਦੀ ਹਾਈਟ ਆ ਜੀ, ਸੱਠ ਪਲੱਸ, ਤੇ ਖਾਲੀ ਆ ਮੌਕੇ ਤੇ। ਉਸ ਤੋਂ ਬਾਅਦ ਇਹ ਆਵਲਾ ਘੋੜੀ ਹੈ ਜੀ, ਇਕਾਹਠ ਇੰਚ ਇਸ ਦੀ ਹਾਈਟ ਆ ਤੇ ਪੰਜ ਸਾਲ ਉਮਰ ਆ, ਜੈਰਾਜ ਤੋਂ ਮੇਟ ਹੋਈ ਆ, ਫੋਟੋ ਵੀਡੀਓ ਪਈਆਂ। ਉਸ ਤੋਂ ਬਾਅਦ ਇਹ ਚਾਰ ਸਾਲ ਦੀ ਕੁਮੈਤ ਘੋੜੀ ਆ, ਮੱਥੇ ਫੁੱਲ ਆ, ਕੰਨ ਕੰਡੀਸ਼ਨ ਬਹੁਤ ਜ਼ਿਆਦਾ ਚੰਗੀ ਹੈ ਇਹਦੀ, ਤੇ ਇਹ ਖਾਲੀ ਆ ਮੌਕੇ ਤੇ। ਤੇ ਆ ਤਿੰਨ ਸਾਲ ਦੀ ਘੋੜੀ ਹੈ ਜੀ, ਦੋ ਪੈਰ ਚਿੱਟੇ, ਮੱਥੇ ਬਲੇਜ ਆ, ਸੱਠ ਪਲੱਸ ਹਾਈਟ ਆ ਤੇ ਸਾਢੇ ਸੱਤ ਮਹੀਨੇ ਪ੍ਰੈਗਨੈਂਟ ਆ, ਗੁਜਰਾਤ ਚ ਆ ਘੋੜਾ। ਤੇ ਆਹ ਘੋੜੀ ਨੂੰ ਕੱਲ੍ਹ ਨੂੰ ਮਹੀਨਾ ਹੋ ਜਾਣਾ ਜੈਰਾਜ ਤੋਂ ਮੀਟ ਹੋਈ ਨੂੰ, ਤਿੰਨ ਪੈਰ ਚਿੱਟੇ ਆ, ਮੱਥੇ ਬਲੇਜ ਆ ਜੀ। ਦੇਖੋ ਬਲੇਜ ਬਲੂਜ ਪੂਰਾ ਪਰਫੈਕਟ ਬਲੇਜ ਆ, ਹਾਈਟ ਇਕਾਹਠ ਇੰਚ ਆ ਇਸਦੀ। ਤੇ ਇਹ ਤਿੰਨ ਸਾਲ ਦੀ ਵਛੇਰੀ ਆ, ਕੰਨ ਕੁੰਨ ਬਹੁਤ ਜ਼ਿਆਦਾ ਚੰਗਾ, ਜਿਹੜੀ ਬਾਹਲੇ ਚੰਗੇ ਕੰਨ ਵਾਲੀ ਆ ਇਹ ਵਛੇਰੀ ਆ। ਇਹਨੂੰ ਵੀ ਕੱਲ੍ਹ ਨੂੰ ਮਹੀਨਾ ਹੋ ਜਾਣਾ ਮੀਟ ਹੋਈ ਨੂੰ। ਇਹ ਲਾਲ ਚੰਬੀ ਗਾਲਡੀ ਚੰਬੀ ਘੋੜੀ ਆ, ਉਨਾਹਠ ਇੰਚ ਦੀ, ਭਾਰੀ ਭੂਰੀ ਬਹੁਤ ਆ, ਭਾਅ ਫੜ ਤੇ ਲੱਖੋਂ ਥੱਲੇ ਦੀ ਰੇਂਜ ਆ ਇਹ। ਤੇ ਉਸ ਤੋਂ ਬਾਅਦ ਚੱਲਦੇ ਹਾਂ ਆਪਾਂ ਹੁਸਨੇ ਵਾਲੇ ਟਿਕਾਣੇ। ਨਹੀਂ, ਹੁਸਨੇ ਦਾ ਤਾਂ ਥਾਂ ਵਿਹਲਾ ਹੋ ਗਿਆ ਅੱਜ, ਉਹਦੇ ਨਾਲ ਦੇ ਜਾਨਵਰ ਦਿਖਾਉਂਦੇ ਆ ਤੁਹਾਨੂੰ। ਇਹ ਆ ਜੀ ਡਾਇਮੰਡ ਦੀ ਬੱਚੀ, ਢਾਈ ਸਾਲ ਉਮਰ, ਕੰਨ ਕੁੰਨ ਬਹੁਤ ਜ਼ਿਆਦਾ ਚੰਗਾ ਤੇ ਸੱਠ ਇੰਚ ਹਾਈਟ ਹੈ। ਉਸ ਤੋਂ ਬਾਅਦ ਇਹ ਤਿੰਨ ਸਾਲ ਦੀ ਆ ਵਛੇਰੀ, ਇਹ ਵੀ ਖਾਲੀ ਹੈ ਜੀ, ਸੱਠ ਇੰਚ ਇਸ ਦੀ ਹਾਈਟ ਆ। ਇਹ ਨੌਕਰੀ ਵਛੇਰੀ ਗੋਬਿੰਦੇ ਘੋੜੇ ਦੀ ਨੌ ਦਸ ਮਹੀਨਿਆਂ ਦੀ ਆ। ਬਾਬਾ ਇਹਦਾ ਝੁੱਲ ਸੈੱਟ ਕਰਨ ਵਾਲਾ ਨੌਕਰੀ ਵਛੇਰੀ ਦਾ। ਤੇ ਇਹ ਵਛੇਰੀ ਹੈ ਗਿਆਰਾਂ ਸਾਢੇ ਗਿਆਰਾਂ ਮਹੀਨਿਆਂ ਦੀ ਨੂਰੇ ਦੀ, ਕੱਦ ਕੁੱਦ ਬਹੁਤ ਚੰਗਾ ਕੱਢੀ ਜਾਂਦੀ ਇਹ ਵੀ, ਵਧੀਆ ਹਾਈਟ ਹੁਈਟ ਕੱਢ ਜੂ ਜੀ। ਤੇ ਇਹ ਆਪਣੇ ਸੁੰਦਰਾ, ਫਿਰ ਇਹ ਸੁੰਦਰਾ ਇਹ ਪ੍ਰਭਾਤ ਦੀ ਪੋਤੀ ਹੈ ਦੋਸਤੋ, ਜਾਫਰ ਘੋੜੇ ਦੀ ਆ, ਮੱਥੇ ਬਲੇਜ। ਉਸ ਤੋਂ ਬਾਅਦ ਇਹ ਪੰਜ ਕਲਿਆਣ ਵਛੇਰੀ ਆ ਜਾਂਦੀ ਹੈ ਜੀ, ਇਹ ਹੈਗੀ ਆ ਸੱਤ ਕੁ ਮਹੀਨਿਆਂ ਦੀ। ਬਰੀਕੀ ਬਰੂਕੀ ਇਹ 'ਚ ਬਹੁਤ ਜ਼ਿਆਦਾ, ਕੰਨ ਕੁੰਡੀ ਵਾਲਾ, ਲੱਤ ਲੁੱਤ ਪਤਲੀ ਲੰਮੀ, ਗਰਦਨ ਬਹੁਤ ਜ਼ਿਆਦਾ ਪਤਲੀ ਆ। ਤੇ ਉਸ ਤੋਂ ਬਾਅਦ ਆ ਜਾਂਦੀ ਹੈ ਕਾਂਟੇ ਦੀ ਵਛੇਰੀ, ਜੰਗਵੀਰ ਘੋੜੇ ਦੀ ਹੈ ਜੀ, ਗਾਰੰਟੀ ਨਾਲ। ਇਹ ਆ ਇਹ ਵੀ ਸੱਤ ਕੁ ਮਹੀਨਿਆਂ ਦੀ ਹੈ, ਮੱਥੇ ਬਲੇਜ, ਦੋ ਪੈਰ ਚਿੱਟੇ। ਇਹ ਆ ਨੁਕਰੀ ਵਛੇਰੀ, ਲੋਡਾਂ ਵਾਲੇ ਪ੍ਰਿੰਸ ਦੀ ਪੋਤੀ ਆ, ਜਮਾਂ ਸਪੌਟਲੈਸ, ਕੰਨ ਕੁੰਨ ਬਹੁਤ ਚੰਗਾ। ਉਸ ਤੋਂ ਬਾਅਦ ਆ ਜਾਂਦੀ ਇਹ ਆਪਣੇ ਵਾਲੇ ਡਾਇਮੰਡ ਦੇ ਹੀ ਆ, ਤਿੰਨੇ ਭੈਣ ਭਰਾ ਹੀ ਖੜੇ ਆ। ਇਹ ਨੁਕਰੀ ਵਛੇਰੀ ਸੱਤ ਕੁ ਮਹੀਨਿਆਂ ਦੀ ਹੈ ਜੀ ਡਾਇਮੰਡ ਦੀ। ਤੇ ਇਹ ਲਾਲ ਚੰਬੀ ਵਛੇਰੀ ਹੈ ਸੱਤ ਕੁ ਮਹੀਨਿਆਂ ਦੀ। ਤੇ ਇਹ ਵਛੇਰਾ, ਕੰਨ ਕੁੰਨ ਬਾਹਲੇ ਚੰਗੇ ਤਿੰਨਾਂ ਦੀ, ਦੇਖੋ ਕੁੰਡੀਆਂ। ਆਹ ਡਾਇਮੰਡ ਦੀ ਨਿਸ਼ਾਨੀ ਇਹ ਹੋਊ, ਕੁੰਡੀ ਮੁੜੂ ਹੀ ਮੁੜੂ, ਭਾਵੇਂ ਸਿੱਧੇ ਕੰਨਾਂ ਦੀ, ਖੁੱਲੇ ਕੰਨਾਂ ਦੀ, ਜਿਹੋ ਜਿਹੀ ਮਰਜ਼ੀ ਘੋੜੀ ਹੋਵੇ। ਤੇ ਇਹ ਦਿਲਬਾਗ ਦੀ ਪੋਤੀ ਖੜੀ ਹੈ ਜੀ, ਜੈਕਸਨ ਘੋੜੇ ਦੀ, ਮੱਥੇ ਫੁੱਲ ਦੀ, ਕੁਮੈਤ ਰੰਗ। ਤੇ ਇਹ ਖੜਾ ਮੱਝੂ ਕਲੈਨ ਦਾ ਨੀਲਾ ਵਛੇਰਾ ਜੀ। ਤੇ ਉਸ ਦੇ ਨਾਲ ਖੜੀ ਆ ਬਾਦਲ ਦੀ ਬੱਚੀ, ਮੱਥੇ ਬਲੇਜ, ਇੱਕ ਪੈਰ ਚਿੱਟਾ, ਜੈਸਮੀਨ। ਇੱਕ ਆ ਨੌਕਰੀ ਘੋੜੀ ਖੜੀ ਆ ਸੱਠ ਕੁ ਇੰਚ ਦੀ ਜੀ, ਭਾ ਪੜਤੇ ਵਾਲੀ, ਸਪੌਟਲੈਸ ਆ, ਖਾਲੀ ਆ ਮੌਕੇ ਤੇ। ਤੇ ਆ ਮੱਝੂ ਕੇ ਲਾਈਨ ਦੀ ਨੀਲੀ ਵਛੇਰੀ ਤਿੰਨ ਸਾਲ ਦੀ, ਇੱਕ ਰੰਗੀ ਨੀਲੀ। ਉਸ ਤੋਂ ਬਾਅਦ ਮੱਥੇ ਫੁੱਲ, ਇੱਕ ਪੈਰ ਚਿੱਟੇ ਦੀ ਘੋੜੀ ਖੜੀ ਹੈ ਜੀ, ਬਾਡੀ ਬੁੱਡੀ ਇਹਦੀ ਬਹੁਤ ਡਬਲ ਆ। ਤੇ ਇਹ ਖੜੀ ਹੈ ਜੀ ਲਾਟਰੀ ਵਾਲੀ ਘੋੜੀ, ਮਹੂਆ ਰੰਗ ਹੈ ਜੀ, ਤੇ ਸਤਾਰਾਂ ਤਰੀਕ ਨੂੰ ਇਸ ਦੇ ਦਿਨ ਪੂਰੇ ਹੁੰਦੇ ਆ। ਉਸ ਤੋਂ ਬਾਅਦ ਇਹ ਖੜੀ ਆ ਪੰਜ ਸਾਲ ਦੀ ਘੋੜੀ, ਮੱਥੇ ਫੁੱਲ, ਦੋ ਪੈਰ ਚਿੱਟੇ, ਬਾਡੀ ਬੁੱਡੀ ਬਹੁਤ ਡਬਲ ਹੈ ਇਸ ਦੀ ਵੀ। ਤੇ ਇਹ ਵਛੇਰੀ ਹੈ ਜੀ ਸਾਲਕ ਦੀ, ਰਾਜਹੰਸ ਜਲਨੀ ਸਰ ਵਾਲੇ ਘੋੜੇ ਦੀ, ਮੱਥੇ ਪਟਾਈ ਹੈ ਇਹਦੇ, ਸਿਰਫ ਬਲੇਜ ਵਾਲੀ ਆ। ਤੇ ਇਹ ਸਾਢੇ ਸੱਤ ਮਹੀਨਿਆਂ ਦੀ ਲਾਲ ਚੰਬੀ ਘੋੜੀ ਖੜੀ ਆ ਗੱਭਣ ਜੀ ਨੁਕਰੇ ਘੋੜੇ ਤੋਂ। ਇਹ ਸੀਲ ਹੋਈ ਹੋਈ ਆ ਘੋੜੀ। ਤੇ ਇਹ ਨੀਲੀ ਘੋੜੀ ਆ ਭਾ ਪੜਤੇ ਵਾਲੀ। ਤੇ ਇਹ ਆਵਲਖ ਵਛੇਰੀ ਆ ਪੰਦਰਾਂ ਕੁ ਮਹੀਨਿਆਂ ਦੀ, ਪੰਦਰਾਂ ਮਹੀਨੇ ਇਸ ਦੀ ਉਮਰ ਆ ਜੀ। ਤੇ ਇਹ ਖੜੀ ਆ ਵੱਡੀ ਘੋੜੀ ਤਰੇਹਠ ਇੰਚ ਵਾਲੀ ਨੌਕਰੀ। ਤੇ ਆਹ ਨਿਜ਼ਾਮ ਵਾਲਾ ਵਛੇਰਾ ਮਊਆ ਖੜਾ ਜੀ। ਤੇ ਮਊਏ ਤੋਂ ਬਾਅਦ ਆਹ ਖੜਾ ਆਪਣਾ ਵਛੇਰਾ ਲੰਮੀ ਧੌਣ ਵਾਲਾ, ਗਰਦਨ ਬਹੁਤ ਲੰਮੀ, ਕੰਨ ਕੁੰਡੀ ਵਾਲਾ, ਦੋ ਪੈਰ ਚਿੱਟੇ ਆ, ਹਰਸ਼ਵਰਧਨ ਦਾ ਪੋਤਾ ਜੀ। ਸੋ ਦੋਸਤੋ, ਇੰਨੇ ਕੁ ਜਾਨਵਰ ਆਪਣੇ ਫਿਲਹਾਲ ਸੇਲ ਲਈ ਆ, ਤੇ ਜਿਹੜੇ ਹੋਰ ਖਰੀਦੇ ਖੜੇ ਆ ਉਹ ਤੁਹਾਨੂੰ ਆਇਆਂ ਤੇ ਦਿਖਾਵਾਂਗੇ। ਸੋ ਮਿਲਦੇ ਹਾਂ ਜਲਦ ਇੱਕ ਨਵੀਂ ਵੀਡੀਓ ਨਾਲ। ਬਹੁਤ ਬਹੁਤ ਧੰਨਵਾਦ। ਨੰਬਰ ਕਰ ਲੈ ਨੋਟ, ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ, ਅਠਾਨਵੇਂ ਪੰਜ ਸੌ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ। ਸੋ ਧੰਨਵਾਦ ਆ ਦੋਸਤੋ।